ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। Rara sahib boutique ਤੇ ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਕਰਦੇ ਹਾਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸਾਰੇ ਭੈਣ ਭਰਾਵਾਂ ਨੂੰ ਪਹਿਲਾਂ ਰਿਕੁਐਸਟ ਆ, ਪਲੀਜ਼ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਆ ਕਰੋ। ਵੀਡੀਓ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਸਾਡੇ ਸੂਟਾਂ ਦੀ ਕਲੈਕਸ਼ਨ ਕਿੱਦਾਂ ਦੀ ਲੱਗ ਰਹੀ ਹੈਗੀ। ਦੂਸਰੇ ਨੰਬਰ ਤੇ ਆਪਾਂ ਤੁਹਾਨੂੰ ਪਹਿਲਾਂ ਕਨਫਰਮ ਕਰ ਦਿੰਦੇ ਹਾਂ ਵੀ ਆਪਾਂ ਕੈਸ਼ ਔਨ ਡਿਲੀਵਰੀ ਨਹੀਂ ਕਰਦੇ ਹੈਗੇ। ਪਲੀਜ਼ ਕੈਸ਼ ਔਨ ਡਿਲੀਵਰੀ ਨੂੰ ਫੋਨ ਨਾ ਕਰਿਆ ਕਰੋ। ਆਪਾਂ ਹਰ ਵੀਡੀਓ 'ਚ ਹੀ ਦੱਸਦੇ ਹੁੰਦੇ ਹਾਂ, ਸਿਰਫ ਆਪਾਂ ਆਨਲਾਈਨ ਪੇਮੈਂਟ ਕਰਵਾਉਂਦੇ ਹੁੰਦੇ ਹਾਂ। ਆਨਲਾਈਨ ਪੇਮੈਂਟ ਕਰਵਾ ਕੇ ਜਿਹੜੀਆਂ ਭੈਣਾਂ ਨੇ ਸੂਟ ਮੰਗਵਾਉਣਾ ਹੁੰਦਾ ਤਾਂ ਆਪਣੇ ਨਾਲ ਕੰਟੈਕਟ ਕਰ ਸਕਦੀਆਂ ਨੇ। ਸਕਰੀਨ ਤੇ ਆਪਣਾ WhatsApp number ਦਿੱਤਾ ਹੁੰਦਾ, ਤੁਸੀਂ ਸਾਨੂੰ ਮੈਸੇਜ ਕਰ ਸਕਦੇ ਹੋ, ਕਾਲ ਕਰ ਸਕਦੇ ਹੋਗੇ ਤੇ ਆਪਣਾ ਸੂਟ ਮੰਗਵਾ ਸਕਦੇ ਹੋਗੇ। ਰੇਟ ਆਪਣੇ ਬਹੁਤ ਜ਼ਿਆਦਾ ਰੀਜ਼ਨੇਬਲ ਰੱਖੇ ਹੁੰਦੇ ਨੇ। ਇੱਕ ਮੇਰੀਆਂ ਭੈਣਾਂ ਡਰਦੀਆਂ ਬਹੁਤ ਜ਼ਿਆਦਾ ਨੇ, ਮੈਂ ਆਰਡਰ ਕਰਨ ਤੋਂ ਪਹਿਲਾਂ ਪੈਸਿਆਂ ਨੂੰ ਲੈ ਕੇ ਉਹਨਾਂ ਨੂੰ ਕਾਫੀ ਟੈਨਸ਼ਨ ਹੋ ਜਾਂਦੀ ਹੈ ਵੀ ਜਿਹੜੀ ਤੁਸੀਂ ਪੇਮੈਂਟ ਪਵਾਉਣੀ ਹੈਗੀ ਉਹ ਸਾਡੀ ਕਿਤੇ ਕੋਈ ਫਰਾਡ ਵਾਲੀ ਗੱਲ ਨਾ ਹੋਵੇ, ਤੁਸੀਂ ਨੰਬਰ ਨਾ ਬਲੌਕ ਕਰ ਲਵੋ, ਜੇ ਉਹ ਬਹੁਤ ਗੱਲਾਂ ਹੁੰਦੀਆਂ ਰਹਿੰਦੀਆਂ ਨੇ ਇੱਧਰ ਉੱਧਰ, ਪਰ ਇੱਦਾਂ ਦੀ ਕੋਈ ਗੱਲ ਨਹੀਂ ਹੋਊਗੀ। ਜਿੰਨਾ ਟਾਈਮ ਪਾਰਸਲ ਤੁਹਾਡੇ ਘਰ ਤੱਕ ਨਹੀਂ ਪਹੁੰਚਦਾ, ਆਪਣੀ ਜ਼ਿੰਮੇਵਾਰੀ ਹੁੰਦੀ ਹੈਗੀ। ਇੱਦਾਂ ਡਰਿਆ ਨਾ ਕਰੋ। ਜੁੜਨ ਤੋਂ ਪਹਿਲਾਂ ਚਲੋ ਯਕੀਨ ਕਰਨਾ ਤਾਂ ਔਖਾ ਹੁੰਦਾ ਗਾ, ਪਰ ਯਕੀਨ ਕਰਨਾ ਜ਼ਰੂਰੀ ਆ। ਪਹਿਲਾਂ ਇੱਕ ਵਾਰੀ ਯਕੀਨ ਕਰੋਗੇ ਤਾਂ ਹੀ ਜੁੜੋਗੇ। ਜੁੜ ਕੇ ਤੁਹਾਨੂੰ ਪਤਾ ਲੱਗਣਾਗਾ ਆਪਣੇ ਸਟਾਫ ਬਾਰੇ, ਕੱਪੜੇ ਬਾਰੇ ਤੇ ਰੇਟ ਬਾਰੇ। ਅੱਜ ਆਪਾਂ ਦਿਖਾਵਾਂਗੇ ਤੁਹਾਨੂੰ ਕੈਮਰਿਕ ਕਾਟਨ ਦੇ ਪਿਓਰ ਦੁਪੱਟੇ ਨਾਲ ਸੂਟ। ਬਹੁਤ ਜ਼ਿਆਦਾ ਸੋਹਣੇ ਸੂਟ ਹੋਣਗੇ ਇਹ, ਰੀਜ਼ਨੇਬਲ ਪ੍ਰਾਈਸ ਹੋਊਗਾ ਇਹਨਾਂ ਦਾ, ਸ਼ਿਪਿੰਗ ਵਿੱਚ ਹੀ ਹੋਊਗੀ ਇਹਨਾਂ ਦੀ, ਫ੍ਰੀ ਸ਼ਿਪਿੰਗ ਹੋਊਗੀ। ਰੇਟ ਆਪਾਂ ਤੁਹਾਨੂੰ ਨਾਲ ਦੀ ਨਾਲ ਦੱਸੀ ਜਾਵਾਂਗੇ ਵੀਡੀਓ ਦੇ ਵਿੱਚ ਹੀ। ਜਿਹੜੀਆਂ ਮੇਰੀਆਂ ਭੈਣਾਂ ਨੂੰ ਕੋਈ ਵੀ ਸੂਟ ਪਸੰਦ ਆ ਤਾਂ ਤੁਸੀਂ ਸਾਨੂੰ ਇਹਦਾ ਸਕਰੀਨਸ਼ਾਟ ਲੈ ਕੇ WhatsApp ਤੇ ਆਰਡਰ ਕਰ ਸਕਦੇ ਹੋਗੇ। ਪਹਿਲਾ ਸੂਟ ਹੈਗਾ ਆਪਣੇ ਕੋਲੇ ਬਲੈਕ ਕਲਰ ਦਾ। ਇਹ ਜੈਪੁਰੀ ਹੈਗਾ ਸੂਟ ਪਿਓਰ ਦੁਪੱਟੇ ਨਾਲ। ਆਹ ਵਾਲਾ ਇਹਦੇ ਨੀਚੇ ਬਾਰਡਰ ਬਣਿਆ ਹੋਇਆ, ਇਹਦੇ ਨਾਲ ਸੂਟ ਤੇ ਥੋੜਾ ਥੋੜਾ ਵਰਕ ਕੀਤਾ ਹੋਇਆਗਾ। ਆਪਾਂ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ ਆਂਗੇ। ਇਹ ਵਾਲੀ ਇਹਦੀ ਸ਼ਰਟ ਆ ਗਈ, ਬੈਕ ਤੇ ਫਰੰਟ ਸੇਮ ਆ। ਆਹ ਵਾਲੀ ਇਹਦੀ ਬੈਕ ਆ ਗਈ, ਬੈਕ ਤੇ ਸਿਰਫ ਪ੍ਰਿੰਟ ਬਣਿਆ ਹੋਇਆ, ਫਰੰਟ ਤੇ ਥੋੜਾ ਵਰਕ ਆਊਗਾ ਨਾਲ। ਪਿਓਰ ਕੈਮਰਿਕ ਕਾਟਨ ਆ ਗਈ। ਇਹਨਾਂ ਦੇ ਜਿਹੜੇ ਦੁਪੱਟੇ ਨੇ ਨਾ, ਬਹੁਤ ਜ਼ਿਆਦਾ ਸੋਹਣੇ ਨੇ ਦੁਪੱਟੇ। ਸਾਰੇ ਸੂਟਾਂ ਦਾ ਆਪਾਂ ਰੇਟ ਤੁਹਾਨੂੰ ਨਾਲ ਦੀ ਨਾਲ ਦੱਸੀ ਜਾਵਾਂਗੇ। ਇਹਦੇ ਨਾਲ ਆਹ ਵਾਲੀ ਪਲੇਨ ਬਾਟਮ ਰੱਖੀ ਹੋਈ ਹੈਗੀ, 2.5-2.5 ਮੀਟਰ ਦੀ ਕੱਟ ਆ ਗਈ ਇਹ। ਆਹ ਵਾਲਾ ਇਹਦੇ ਨਾਲ ਦੁਪੱਟਾ ਰੱਖਿਆ ਹੋਇਆ ਹੈਗਾ।
ਦੇਖ ਸਕਦੇ ਹੋ ਤੁਸੀਂ, ਆਹ ਵਾਲਾ ਦੁਪੱਟਾ ਇਹਦੇ ਨਾਲ। ਜੈਪੁਰੀ ਸੂਟ ਨੇ ਇਹ ਵਾਲੇ ਅੱਜ ਵਾਲੇ, ਦੋ ਪੀਸ ਹੋਣਗੇ ਜੈਪੁਰੀ ਸੂਟਾਂ ਦੇ। ਕਲੈਕਸ਼ਨ ਸਾਰੀ ਪ੍ਰਿੰਟ ਦੁਪੱਟੇ ਨਾਲ ਹੀ ਦਿਖਾਵਾਂਗੇ, ਪਰ ਅਲੱਗ-ਅਲੱਗ ਡਿਜ਼ਾਈਨਾਂ ਦੇ ਸੂਟ ਹੋਣਗੇ। ਇਹਦਾ ਸੂਟ ਦਾ ਰੇਟ ਹੈਗਾ ਗਾ 850, ਸ਼ਿਪਿੰਗ ਫ੍ਰੀ ਹੋਊਗੀ। ਜੇ ਤੁਸੀਂ ਦੋ ਸੂਟ ਲੈਣੇ ਹੋਗੇ ਤਾਂ ਆਪਾਂ ਤੁਹਾਨੂੰ ਕੁਛ ਵਿੱਚੋਂ ਡਿਸਕਾਊਂਟ ਕਰ ਦਾਂਗੇ, ਕਿਉਂਕਿ ਇੱਕ ਸੂਟ ਤੇ ਵੀ ਸ਼ਿਪਿੰਗ ਓਨੀ ਪੈਂਦੀ ਆ, ਦੋ ਸੂਟਾਂ ਤੇ ਵੀ ਓਨੀ ਪੈਂਦੀ ਹੈਗੀ। ਅਗਲਾ ਸੂਟ ਹੈਗਾ ਗਾ ਮਸਟਰਡ ਕਲਰ ਦਾ। ਇਹਦੇ ਵਿੱਚ ਆਪਣੇ ਕੋਲ ਦੋ ਕਲਰ ਨੇ। ਪਹਿਲਾ ਕਲਰ ਸੀਗਾ ਬਲੈਕ, ਸੈਕੰਡ ਕਲਰ ਹੈਗਾ ਮਸਟਰਡ। ਸਿੰਗਲ ਪੀਸ ਦਾ ਰੇਟ ਹੈਗਾ ਗਾ 850। ਮਸਟਰਡ ਕਲਰ ਦਾ ਸੂਟ ਆ, ਉੱਪਰ ਇਹਦੇ ਵਰਕ ਕੀਤਾ ਹੋਇਆ। ਜੇ ਤੁਸੀਂ ਦੋ ਸੂਟ ਲੈਂਦੇ ਹੋ ਤਾਂ ਤੁਹਾਨੂੰ ਕੁਛ ਲੈਸ ਹੋ ਜੂ ਵਿੱਚੋਂ, ਜਿਵੇਂ ਦੋ ਪੀਸ ਤੁਹਾਨੂੰ 1550 ਦੇ ਲੱਗ ਜਾਣਗੇ, ਸ਼ਿਪਿੰਗ ਵਿੱਚ ਹੀ ਹੋਊਗੀ। ਦੇਖ ਸਕਦੇ ਹੋ, ਆਹ ਵਾਲੇ ਦਾ ਬਾਰਡਰ ਬਣਿਆ ਹੋਇਆ, ਫਰੰਟ ਤੇ ਇਹਦੇ ਥੋੜਾ ਵਰਕ ਕੀਤਾ ਹੋਇਆ ਸੂਟ ਦੇ ਨੀਚੇ ਨੀਚੇ ਘੇਰੇ ਘੇਰੇ ਤੇ। ਬਹੁਤ ਜ਼ਿਆਦਾ ਸੋਹਣੇ ਸੂਟ ਨੇ, ਪੀਸ ਬਣੇ ਹੋਏ ਬਹੁਤ ਜ਼ਿਆਦਾ ਸੋਹਣੇ ਬਣਨਗੇ, ਲੱਗਣਗੇ। ਬਾਕੀ ਗੱਲ ਇਹਨਾਂ ਦੇ ਦੁਪੱਟਿਆਂ ਦੀ ਹੈ, ਦੁਪੱਟੇ ਇਹਨਾਂ ਦੇ ਬਹੁਤ ਜ਼ਿਆਦਾ ਹਾਈ ਫਾਈ ਨੇ, ਪਿਓਰ ਦੁਪੱਟੇ ਨੇ, ਵਧੀਆ ਪਿਓਰ ਦੇ ਨੇ, ਕੋਈ ਐਦਾਂ ਨਹੀਂ ਹੈਗਾ ਵੀ ਥੋੜੇ ਹਾਰਡ ਜਿਹੇ ਦੁਪੱਟੇ ਨੇ, ਬਿਲਕੁਲ ਸੌਫਟ ਸਟੱਫ 'ਚ ਦੁਪੱਟਾ ਲੱਗਿਆ ਹੋਇਆ ਪਿਓਰ ਦਾ। ਦੇਖ ਸਕਦੇ ਹੋ ਤੁਸੀਂ, ਫਾਈਨਲ ਲੁੱਕ ਇਹਦੀ ਸੂਟ ਦੀ ਆ ਆਉਣੀ ਆਗੀ ਦੁਪੱਟੇ ਨਾਲ। ਬਹੁਤ ਜ਼ਿਆਦਾ ਸੋਹਣੇ ਦੁਪੱਟੇ ਨੇ ਇਹਦੇ। ਰੇਟ ਆਪਾਂ ਇਹਨਾਂ ਸੂਟਾਂ ਦਾ ਤੁਹਾਨੂੰ ਦੋਨਾਂ ਦਾ ਦੱਸ ਦਿੱਤਾ ਗਾ। ਅਗਲਾ ਸੂਟ ਵੀ ਆਪਣੇ ਕੋਲੇ ਪਿਓਰ ਦੁਪੱਟੇ ਨਾਲ ਹੀ ਹੈ, ਆਪਣੇ ਕੋਲੇ ਸਿੰਗਲ ਕਲਰ ਹੀ ਰਹਿ ਗਿਆ। ਇਹ ਆਲ ਓਵਰ ਸੂਟ ਹੋਊਗਾ। ਦੇਖ ਸਕਦੇ ਹੋ ਤੁਸੀਂ, ਇਹਦੇ ਸਾਰੇ ਫਰੰਟ ਤੇ ਵਰਕ ਕੀਤਾ ਹੋਇਆਗਾ। ਬਹੁਤ ਜ਼ਿਆਦਾ ਵਧੀਆ ਸਟੱਫ ਹੈਗਾ ਇਹ ਵੀ, ਸਾਰੇ ਫਰੰਟ ਤੇ ਇਹਦੇ ਵਰਕ ਆਊਗਾ ਸੂਟ ਦੇ। ਆ ਵੀ ਨੀਚੇ ਵਰਕ ਹੈਗਾ ਇਹਦੇ, ਲੈਸ ਨਹੀਂ ਲੱਗੀ ਹੋਈ, ਇਹ ਆਪਾਂ ਤੁਹਾਨੂੰ ਦੱਸ ਦਿੰਨੇ ਆਂਗੇ। ਪੂਰੀ ਸ਼ਰਟ ਦੇ ਅੱਗੇ ਵਰਕ ਹੈਗਾ, ਆਲ ਓਵਰ ਸੂਟ ਆ 5 ਮੀਟਰ ਦਾ।
ਆਹ ਵਾਲਾ ਇਹਦੇ ਨਾਲ ਪਿਓਰ ਦਾ ਦੁਪੱਟਾ ਰੱਖਿਆ ਹੋਇਆ। ਇਹਦਾ ਸੂਟ ਦਾ ਰੇਟ ਰਹਿਣ ਵਾਲਾ 1000। ਆਹ ਵਾਲੀ ਇਹਦੀ ਫਾਈਨਲ ਲੁੱਕ ਆਉਣੀ ਆ ਸੂਟ ਦੀ, ਦੇਖ ਸਕਦੇ ਹੋ ਤੁਸੀਂ। ਇਹ ਜਾਮਨੀ ਜਿਹੀ ਟੋਨ ਤੇ ਹੈਗਾ ਸੂਟ, ਮੈਰੂਨ ਵੀ ਨਹੀਂ ਕਹਿ ਸਕਦੇ ਇਹਨੂੰ। ਬਹੁਤ ਜ਼ਿਆਦਾ ਸੋਹਣਾ ਪਿਆਰਾ ਜਿਹਾ ਸ਼ੇਡ ਆ। ਅਗਲਾ ਕਲਰ ਹੈਗਾ ਆਪਣੇ ਕੋਲੇ ਬਲੈਕ। ਸੂਟ ਸਾਰੇ ਆਉਣਗੇ ਪ੍ਰਿੰਟ ਦੁਪੱਟਿਆਂ ਨਾਲ ਹੀ। ਬਲੈਕ ਕਲਰ ਦਾ ਸੂਟ ਆ, ਡਿਜ਼ਾਈਨਿੰਗ ਤੁਸੀਂ ਦੇਖ ਸਕਦੇ ਹੋਗੇ। ਆਹ ਵਾਲੀ ਇਹਦੀ ਡਿਜ਼ਾਈਨਿੰਗ ਆ। ਇਹਦੀ ਡਿਜ਼ਾਈਨਿੰਗ ਨਾ ਸਿਮਰ ਮਸਲੀਨ ਦੀ ਤਰ੍ਹਾਂ ਹੁੰਦੀ ਹੈਗੀ ਸੂਟ ਦੀ। ਐਦਾਂ ਲੱਗਦਾ ਜਿਵੇਂ ਇਹ ਸਿਮਰ ਦਾ ਸੂਟ ਹੁੰਦਾ, ਪਰ ਬਿਲਕੁਲ ਪਿਓਰ ਕਾਟਨ ਦਾ ਸੂਟ ਆ, 100% ਕਾਟਨ ਹੈਗੀ। ਆਪਾਂ ਤੁਹਾਨੂੰ ਖੋਲ ਕੇ ਦਿਖਾ ਦਿੰਨੇ ਆ ਚੰਗੀ ਤਰ੍ਹਾਂ। ਬਲੈਕ ਕਲਰ ਦਾ ਸੂਟ ਆ ਇਹ, ਦੇਖ ਸਕਦੇ ਹੋਗੇ। ਇਹਦੇ ਨਾਲ ਦੁਪੱਟਾ ਗਾ ਜਿਹੜਾ ਬਹੁਤ ਜ਼ਿਆਦਾ ਵਧੀਆ ਲੱਗਿਆ ਹੋਇਆ ਹੈਗਾ, ਡਿਜ਼ਾਈਨਰ ਜਿਹਾ ਪੀਸ ਦੁਪੱਟਾ ਗਾ। ਇਹਦਾ ਸੂਟ ਦਾ ਰੇਟ ਰਹਿਣ ਵਾਲਾ ਗਾ 850, 850 ਰੇਟ ਰਹਿਣ ਵਾਲਾ ਗਾ। ਜੇ ਤੁਸੀਂ ਦੋ ਪੀਸ ਲੈਂਦੇ ਹੋ ਤਾਂ ਤੁਹਾਨੂੰ ਕੁਛ ਡਿਸਕਾਊਂਟ ਮਿਲ ਸਕਦਾ ਗਾ, ਦੇਖ ਸਕਦੇ ਹੋ। ਦੁਪੱਟਾ ਇਹਦਾ ਬਹੁਤ ਜ਼ਿਆਦਾ ਸੋਹਣਾ ਬਣਿਆ ਹੋਇਆ ਗਾ। ਦੁਪੱਟੇ ਦੀ ਡਿਜ਼ਾਈਨਿੰਗ ਮੈਂ ਤੁਹਾਨੂੰ ਚੈੱਕ ਕਰਾ ਦਿੰਦੀ ਆ। ਖੁੱਲ੍ਹਾ ਖੁੱਲ੍ਹਾ ਡੁੱਲਾ ਪਿਓਰ ਦਾ ਦੁਪੱਟਾ ਗਾ ਇਹ, ਸੌਫਟ ਪਿਓਰ ਆ, ਬਿਲਕੁਲ ਹਾਰਡ ਜਿਹੀ ਪਿਓਰ ਨਹੀਂ ਹੈਗੀ, ਵਧੀਆ ਪਿਓਰ 'ਚ ਦੁਪੱਟਾ ਗਾ। ਇਹਦੇ ਵਿੱਚ ਅਗਲਾ ਡਿਜ਼ਾਈਨ ਹੈਗਾ ਗਾ। ਇਹਨੂੰ ਕੈਮਰਿਕ ਵੀ ਵਧੀਆ ਵਾਲੀ ਲੱਗੀ ਹੋਈ ਹੈਗੀ, ਥੋੜ੍ਹੀ ਜਿਹੀ ਜ਼ਿਆਦਾ ਹਲਕੀ ਕੈਮਰਿਕ ਹੁੰਦੀ ਆ, ਉਹ ਵਾਲੀ ਨਹੀਂ ਹੈਗੀ। ਆਹ ਜਿਹੜੇ ਆਪਾਂ ਸੂਟ ਦਿਖਾਵਾਂਗੇ ਤੁਹਾਨੂੰ, ਇਹਨਾਂ ਦਾ ਸਾਰਿਆਂ ਦਾ ਰੇਟ 850 ਰਹਿਣ ਵਾਲਾ ਗਾ। ਡਿਜ਼ਾਈਨਿੰਗ ਤੁਸੀਂ ਚੈੱਕ ਕਰ ਸਕਦੇ ਹੋਗੇ। ਜੇ ਤੁਸੀਂ ਦੋ ਪੀਸ ਲਵੋਗੇ ਤਾਂ ਤੁਹਾਨੂੰ 1500, 1550 ਦੇ ਪੈਣਗੇ, ਸੌਰੀ। ਸ਼ਿਪਿੰਗ ਵਿੱਚ ਹੀ ਹੋਊਗੀ, ਸ਼ਿਪਿੰਗ ਚਾਰਜ ਐਕਸਟਰਾ ਨਹੀਂ ਹੋਣੇ ਹੈਗੇ। ਆਨਲਾਈਨ ਪੇਮੈਂਟ ਕਰਵਾ ਕੇ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਦਾ ਆਰਡਰ ਕਨਫਰਮ ਕਰ ਸਕਦੇ ਹੋ। ਆਹ ਵਾਲੀ ਇਹਦੀ ਡਿਜ਼ਾਈਨਿੰਗ ਆ ਗਈ। ਇਹਨਾਂ ਦੇ ਦੁਪੱਟਿਆਂ ਦੀ ਨਾ ਡਿਜ਼ਾਈਨਿੰਗ ਬਹੁਤ ਜ਼ਿਆਦਾ ਸੋਹਣੀ ਹੈਗੀ। ਅੱਜ ਵਾਲੇ ਸੂਟਾਂ ਦੀ ਜਿੰਨੀ ਆਪਾਂ ਤੁਹਾਨੂੰ ਦਿਖਾਈ ਆ ਕਲੈਕਸ਼ਨ, ਇੱਕ ਤੋਂ ਇੱਕ ਵੱਧ ਸੋਹਣੇ ਦੁਪੱਟੇ ਨੇ ਇਹਨਾਂ ਦੇ, ਦੇਖ ਸਕਦੇ ਹੋ ਤੁਸੀਂ।
ਸਾਰੇ ਆਪਾਂ ਤੁਹਾਨੂੰ ਅਲੱਗ-ਅਲੱਗ ਡਿਜ਼ਾਈਨ ਦਿਖਾਏ ਨੇ। ਇਹ ਜ਼ਰੂਰੀ ਨਹੀਂ ਵੀ ਤੁਸੀਂ ਸਾਤੋਂ ਇਹੀ ਦੋ ਸੂਟ ਲੈਣੇ ਨੇ, ਕੋਈ ਨਾਲ 500 ਵਾਲੀ ਵੀ ਕੋਈ ਸੂਟ ਲੈ ਸਕਦੇ ਹੋਗੇ। ਜੇ ਤੁਸੀਂ ਸਿੰਗਲ ਸੂਟ ਮੰਗਵਾਉਣਾ ਤਾਂ ਸਿੰਗਲ ਸੂਟ ਵੀ ਮੰਗਵਾ ਸਕਦੇ ਹੋ। ਲਾਸਟ ਕਲਰ ਹੈਗਾ ਆਪਣੇ ਕੋਲੇ, ਬਹੁਤ ਜ਼ਿਆਦਾ ਸੋਹਣਾ ਗਾ ਇਹ ਵੀ। ਇਹਦੇ ਫਲਾਵਰ ਬਣੇ ਹੋਏ ਨੇ। ਇਹ ਡਿਜ਼ਾਈਨ ਆਪਣੇ ਕੋਲੇ ਵਿਦਆਊਟ ਦੁਪੱਟਾ ਵੀ ਆਏ ਹੋਏ ਨੇ, ਦੁਪੱਟੇ ਨਾਲ ਵੀ ਆਏ ਹੋਏ ਨੇ, ਦੇਖ ਸਕਦੇ ਹੋ। ਡਿਜ਼ਾਈਨਿੰਗ ਆਪਾਂ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ ਆ। ਇਹਦਾ ਵੀ ਰੇਟ 850 ਰਹਿਣ ਵਾਲਾ ਸੂਟ ਦਾ। ਰੇਟ ਆਪਣੇ ਬਹੁਤ ਜ਼ਿਆਦਾ ਰੀਜ਼ਨੇਬਲ ਰੱਖੇ ਹੋਏ ਨੇ। ਬਾਜ਼ਾਰ 'ਚੋਂ ਇਹ ਤੁਹਾਨੂੰ 900, 950 ਤੱਕ ਆਰਾਮ ਨਾਲ ਮਿਲੂਗਾ, ਕਿਉਂਕਿ ਇਹ ਵਧੀਆ ਵਾਲੀ ਕੈਮਰਿਕ ਆ ਗਈ। ਹਲਕੀ ਜਿਹੀ ਇੱਕ ਕੈਮਰਿਕ ਹੁੰਦੀ ਹੈ ਜਿਹੜੀ, ਉਹ ਵਾਲੀ ਨਹੀਂ ਹੈਗੀ, ਬਿਲਕੁਲ ਗੱਬ ਕੱਪੜਾ ਗਾ। ਵਧੀਆ ਪਿਓਰ ਦੇ ਦੁਪੱਟੇ ਲੱਗੇ ਹੋਏ ਨੇ ਇਹਨਾਂ ਨਾਲ ਖੁੱਲੇ ਡੁੱਲੇ। ਡਿਜ਼ਾਈਨਿੰਗ ਤੁਸੀਂ ਚੈੱਕ ਕਰ ਸਕਦੇ ਹੋ ਦੁਪੱਟਿਆਂ ਦੀ। ਖੁੱਲੇ ਡੁੱਲੇ ਪੂਰੇ ਪਨੇ ਦੇ ਦੁਪੱਟੇ ਹੋਣਗੇ, ਦੇਖ ਸਕਦੇ ਹੋ। ਆਹ ਵਾਲੀ ਫਾਈਨਲ ਲੁੱਕ ਆਊਗੀ ਸੂਟ ਦੀ। ਬਣੇ ਹੋਏ ਸੂਟ ਇਹ ਬਹੁਤ ਵਧੀਆ ਲੱਗਣਗੇ, ਜਿਵੇਂ ਆਪਾਂ ਕੋਈ ਲੈਸ ਲਾ ਕੇ ਤਿਆਰ ਕਰਨੇ ਨੇ, ਬਹੁਤ ਵਧੀਆ ਲੁੱਕ ਆਉਂਦੀ ਹੈ ਇਹਨਾਂ ਦੇ ਸੂਟਾਂ ਦੀ। ਇਹ ਸੀਗੀ ਅੱਜ ਵਾਲੀ ਕਲੈਕਸ਼ਨ ਆਪਣੀ। ਆਪਾਂ ਰੇਟ ਤੁਹਾਨੂੰ ਨਾਲ ਦੱਸ ਦਿੱਤੇ ਨੇ, ਸ਼ਿਪਿੰਗ ਆਪਣੀ ਫ੍ਰੀ ਹੈਗੀ। ਇਹਨਾਂ ਵਿੱਚੋਂ ਕੋਈ ਵੀ ਸੂਟ ਕਿਸੇ ਵੀ ਮੇਰੀ ਭੈਣ ਨੂੰ ਪਸੰਦ ਆ ਤਾਂ ਤੁਸੀਂ ਸਾਨੂੰ WhatsApp ਤੇ ਕੰਟੈਕਟ ਕਰ ਸਕਦੇ ਹੋ। ਸਕਰੀਨ ਤੇ ਆਪਣਾ ਨੰਬਰ ਦਿੱਤਾ ਹੁੰਦਾ। ਪਲੀਜ਼ ਦੁਬਾਰਾ ਰਿਕੁਐਸਟ ਆ, ਜੇ ਤੁਸੀਂ ਸਾਡੇ ਚੈਨਲ ਤੇ ਆਉਂਦੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਆ ਕਰੋ, ਵੀਡੀਓ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ। ਧੰਨਵਾਦ।